ਮਹਾਰਾਜ ਕਹਿੰਦਾ ਜੇ ਤੁਸੀਂ ਗੁਰੂ ਨਾਨਕ ਦੇ ਘਰ ਦੀ ਸਿੱਖੀ ਕਮਾਉਣੀ ਹੈ, ਤੁਸੀਂ ਵੀ ਸਿੱਖ ਸਜੋ।
ਜੀ
ਆਂਦਾ ਮਹਾਰਾਜ ਅਸੀਂ ਹਿੰਦੂ ਲੋਕ ਬਾਣੀਏ ਆ, ਸਾਡੇ ਵਿਆਹ ਨਹੀਂ ਹੋਣੇ ਜੇ ਅਸੀਂ ਸਿੱਖ ਬਣ ਗਏ। ਮਹਾਰਾਜ ਨੇ ਬਚਨ ਕੀਤਾ, ਤੁਹਾਡਾ ਇੱਕ ਵਿਆਹ ਕੀ, ਤੁਹਾਡੇ ਚਾਰ ਚਾਰ ਵਿਆਹ ਹੋਣਗੇ।
ਵਾਹਿਗੁਰੂ
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨ ਅਟੱਲ ਨੇ, ਝੂਠ ਨਹੀਂ।
ਜੀ।
ਪਿੰਡ ਦੇ ਵਿੱਚ ਅਜੇ ਵੀ ਕੇਸਾਧਾਰੀ ਬਾਣੀਏ ਹੈਗੇ ਨੇ।
ਅੱਛਾ ਜੀ।
ਸੰਗਤ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਹੁਤ ਸੇਵਾ ਕੀਤੀ। ਜਦੋਂ ਸੰਗਤ ਨੇ ਸੇਵਾ ਕੀਤੀ ਤਾਂ ਸਾਰੇ ਨਗਰ ਨੂੰ, ਇਲਾਕੇ ਦੀ ਸੰਗਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਚੜ੍ਹਦੀ ਕਲਾ ਦੇ ਵਰ, ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਤੇ ਅੰਨ ਧਨ ਦੇ ਵਿੱਚ ਬਰਕਤਾਂ ਪੈਣ ਦੇ ਵਾਧੇ ਹੋਣ ਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੰਗਤਾਂ ਨੂੰ ਵਰ ਦਿੱਤੇ ਨੇ। ਇੱਕ ਉਸ ਗੁਰਮੁਖ ਪਿਆਰੇ ਨੂੰ ਪੰਜ ਤੀਰ ਬਖਸ਼ਿਸ਼ ਕੀਤੇ। ਐਂ ਕਰੀ ਗੁਰਸਿੱਖਾ, ਅੰਮ੍ਰਿਤ ਵੇਲੇ ਉੱਠਿਆ ਕਰੀ, ਇਸ਼ਨਾਨ ਪਾਣੀ ਕਰਿਆ ਕਰੀ, ਨਾਮ ਜਪਿਆ ਕਰੀ, ਬਾਣੀ ਪੜ੍ਹਿਆ ਕਰੀ, ਇਹਨਾਂ ਸ਼ਸਤਰਾਂ ਦੀ ਪੂਜਾ ਕਰਨੀ ਹੈ। ਸ਼ਸਤਰਾਂ ਦੀ ਪੂਜਾ ਕਰੇਗਾ, ਅਰਦਾਸ ਕਰੇਗਾ, ਕੋਈ ਵੀ ਸੰਕਟ ਆਵੇਗਾ, ਕਿਸੇ ਕਾਰਜ ਵਾਸਤੇ ਵੀ ਅਰਦਾਸ ਕਰੇਗਾ, ਅਸੀਂ ਹਾਜ਼ਰ ਹੋਵਾਂਗੇ। ਮਹਾਰਾਜ ਨੇ ਸ਼ਸਤਰਾਂ ਦੇ ਨਾਲ ਭਾਈ ਦੇਸੂ ਨੂੰ ਇਹ ਬਚਨ ਵੀ ਦਿੱਤੇ। ਇਸੇ ਤਰ੍ਹਾਂ ਜਦੋਂ ਭਾਈ ਦੇਸੂ ਗੁਰੂ ਨਾਨਕ ਦੇ ਘਰ ਦਾ ਸਿੱਖ ਸੱਜ ਗਿਆ।
Longowaliasardar network ਨਾਲ ਜੁੜੀ ਸਮੁੱਚੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਭੀਖੀ ਵਿਖੇ, ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜਾ ਪੈਂਦਾ। ਇੱਥੇ ਅੱਜ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ ਅਤੇ ਇੱਥੋਂ ਦੇ ਇਤਿਹਾਸ ਦੇ ਬਾਰੇ ਆਪਾਂ ਜਾਣੀ ਜਾਣਕਾਰੀ ਲਵਾਂਗੇ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਤੋਂ। ਅਤੇ ਇੱਥੇ ਆ ਕੇ ਇੱਕ ਗੱਲ ਹੋਰ ਪਤਾ ਲੱਗੀ, ਇੱਕ ਕਹਾਵਤ ਹੈ ਕਿ ਮਾਨ ਮਿੱਤਨੀ ਚਹਿਲ ਸਿੱਖ ਨਹੀਂ। ਉਹਦੇ ਬਾਰੇ ਵੀ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਉਂ ਇਤਿਹਾਸ ਦੇ ਵਿੱਚ ਇਹ ਸਾਰਾ ਜ਼ਿਕਰ ਜਿਹੜਾ ਆਊਗਾ। ਜਦੋਂ ਆਪਾਂ ਇਤਿਹਾਸ ਸੁਣਾਂਗੇ ਹੈੱਡ ਗ੍ਰੰਥੀ ਸਾਹਿਬ ਤੋਂ, ਉਦੋਂ ਧਿਆਨ ਨਾਲ ਸੁਣਿਓ। ਇਹ ਕਹਾਵਤ ਦਾ ਮਤਲਬ ਤੁਹਾਨੂੰ ਉੱਥੇ ਪਤਾ ਲੱਗ ਜਾਣਾ ਕਿ ਚਹਿਲਾਂ ਨੂੰ ਸਿੱਖ ਨਹੀਂ ਦਾ ਖਿਤਾਬ ਕਿਉਂ ਦਿੱਤਾ ਅਤੇ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਕਹੀ ਅਤੇ ਕਿਉਂ ਕਹੀ। ਆਜੋ ਚੱਲਦੇ ਹਾਂ ਅੰਦਰ ਹੈੱਡ ਗ੍ਰੰਥੀ ਸਾਹਿਬ ਕੋਲੇ।
ਸੋ ਆਪਣੇ ਨਾਲ ਨੇ ਇਸ ਸਥਾਨ ਦੇ ਹੈੱਡ ਗ੍ਰੰਥੀ ਬਾਬਾ ਨਿਰਮਲ ਸਿੰਘ ਨਿਰਮਲ ਸਿੰਘ ਜੀ। ਆਓ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਇੱਥੋਂ ਦੇ ਇਤਿਹਾਸ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੋਂ ਦਾ ਜਿਹੜਾ ਸਥਾਨ ਜਿੱਥੇ ਆਪਾਂ ਖੜੇ ਹਾਂ, ਪਾਤਸ਼ਾਹੀ ਨੌਵੀਂ ਭੀਖੀ, ਇਹਦਾ ਇਤਿਹਾਸ ਕੀ ਆ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਫਤਿਹ ਤੋਂ ਉਪਰੰਤ ਸਭ ਤੋਂ ਪਹਿਲਾਂ ਦਾਸ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਭੀਖੀ ਡਿਸਟ੍ਰਿਕਟ ਮਾਨਸਾ, ਜਿਸ ਸਥਾਨ ਤੇ ਗੁਰਮੁਖ ਪਿਆਰੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਆਪ ਗੁਰਮੁਖ ਪਿਆਰੇ ਸਤਿਕਾਰ ਵਜੋਂ ਪਹੁੰਚੇ ਹੋ। ਦਾਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਨਵਜਿੰਦਰ ਸਿੰਘ ਜੀ ਸਮੁੱਚੇ ਸਟਾਫ ਵੱਲੋਂ ਆਪ ਜੀਆਂ ਦਾ ਇੱਥੇ ਪਹੁੰਚਣ ਤੇ ਜੀਓ ਆਇਆਂ ਆਖਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ। ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਭੀਖੀ ਦਾ। ਜਿਸ ਵਕਤ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਮਾਲਵੇ ਦੀ ਧਰਤੀ ਦਾ ਦੌਰਾ ਕਰਦੇ ਹੋਏ ਨਗਰ ਭੀਖੀ ਦੇ ਵਿੱਚ ਪਹੁੰਚੇ ਨੇ, ਇਸ ਸਥਾਨ ਤੇ ਮਹਾਰਾਜ ਆਏ ਹਨ। ਇੱਥੇ ਕਈ ਦਿਨ ਇਤਿਹਾਸ ਦੇ ਸਥਾਨ ਤਾਂ ਪੱਕਾ ਸੰਖੇਪ ਇਤਿਹਾਸ ਨਹੀਂ ਪੜ੍ਹਨ ਦੇ ਵਿੱਚ ਕਿਤੇ ਵੀ ਮਿਲਿਆ। ਕਿਤੇ ਸੰਖੇਪ ਆਇਆ ਸਵਾ ਮਹੀਨਾ, ਕਿਤੇ ਸੰਖੇਪ ਆਇਆ ਤਕਰੀਬਨ ਪੰਦਰਾਂ ਅਠਾਰਾਂ ਦਿਨ। ਜਿੰਨਾ ਕੁ ਦਾਸ ਨੇ ਪੜ੍ਹਿਆ, ਸੁਣਿਆ, ਵਿਚਾਰਿਆ, ਉਹਦੇ ਮੁਤਾਬਕ ਜੀ ਜਿੰਨੇ ਦਿਨ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮਹਾਰਾਜ ਰਹੇ ਹਨ, ਪੂਰੇ ਨਗਰ ਦੀ ਸੰਗਤ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਹੁਤ ਸੇਵਾ ਕੀਤੀ। ਜਦੋਂ ਸੰਗਤ ਨੇ ਸੇਵਾ ਕੀਤੀ ਤਾਂ ਸਾਰੇ ਨਗਰ ਨੂੰ, ਇਲਾਕੇ ਦੀ ਸੰਗਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਚੜ੍ਹਦੀ ਕਲਾ ਦੇ ਵਰ, ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਤੇ ਅੰਨ ਧਨ ਦੇ ਵਿੱਚ ਬਰਕਤਾਂ ਪੈਣ ਦੇ ਵਾਧੇ ਹੋਣ ਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੰਗਤਾਂ ਨੂੰ ਵਰ ਦਿੱਤੇ ਨੇ। ਇੱਥੇ ਹੀ ਇੱਥੋਂ ਦੇ ਰਹਿਣ ਵਾਲਾ ਦੇਸੂ ਚਹਿਲ, ਜਿਹੜਾ ਸਖੀ ਸਰਵਰ ਦਾ ਚੇਲਾ ਸੀ, ਪੀਰ ਦੀ ਮੰਨਤਾ ਕਰਦਾ ਸੀ, ਜਦੋਂ ਉਹਨੂੰ ਪਤਾ ਲੱਗਾ ਵੀ ਸਾਡੇ ਨਗਰ ਭੀਖੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦੀ ਨੌਵੀਂ ਗੱਦੀ ਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਡੇ ਨਗਰ ਭੀਖੀ 'ਚ ਪਹੁੰਚੇ ਨੇ, ਤਾਂ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚਿਆ। ਤੇ ਉਹਦੇ ਉਹਨੇ ਕੀ ਵੇਖਿਆ ਭਾਈ ਦੇਸੂ ਚਹਿਲ ਨੇ? ਉਹਨੇ ਵੇਖਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਿੰਘਾਸਨ ਤੇ ਬਿਰਾਜਮਾਨ ਨੇ, ਸੰਗਤ ਬੈਠੀ ਹੈ, ਮੱਥਾ ਟੇਕ ਰਹੀ ਹੈ, ਗੁਰੂ ਸਾਹਿਬ ਦੇ ਬਚਨ ਸਰਵਣ ਕਰ ਰਹੀ ਹੈ। ਬਸ ਸੰਗਤਾਂ ਵਿੱਚ ਜਿੰਨੀ ਸੰਗਤ ਪਹੁੰਚਦੀ, ਹਰ ਇੱਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹੀ ਬਚਨ ਕਰਦੇ, ਭਾਈ ਸਾਰੇ ਸਿੱਖ ਸਜੋ, ਗੁਰੂ ਨਾਨਕ ਦੇ ਘਰ ਦੀ ਸਿੱਖੀ ਨੂੰ ਕਮਾਓ ਤੇ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਸਾਰਿਆਂ ਦੀ ਚੜ੍ਹਦੀ ਕਲਾ ਹੋਵੇਗੀ। ਇਹ ਗੱਲ ਸੁਣ ਕੇ ਜਦੋਂ ਗੁਰੂ ਸਾਹਿਬ ਨੇ ਆਪਣੇ ਗੁਰ ਇਤਿਹਾਸ ਦੀ ਸਮਾਪਤੀ ਕੀਤੀ, ਦੇਸੂ ਚਹਿਲ ਜਿਹਦੇ ਗਲ ਦੇ ਵਿੱਚ ਪੀਰ ਦੀ ਨਿਸ਼ਾਨੀ ਇੱਕ ਖੁੰਡੀ ਪਾਈ ਹੋਈ ਹੈ, ਉਹ ਵੇਖ ਕੇ ਖੜਾ ਹੋ ਗਿਆ। ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਕਹਿੰਦਾ ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਆਪਣਾ ਸਿੱਖ ਆਪ। ਮਹਾਰਾਜ ਕਹਿੰਦੇ ਨੇ ਵੀ ਸਿੱਖਾ ਸਿੱਖ ਤਾਂ ਤੈਨੂੰ ਅਸੀਂ ਬਣਾ ਦੇਵਾਂਗੇ, ਪਰ ਇੱਕ ਕੰਮ ਕਰਨਾ ਪਵੇਗਾ। ਜਾਂ ਤਾਂ ਗੁਰੂ ਨਾਨਕ ਦੇ ਘਰ ਦੀ ਸਿੱਖੀ ਧਾਰਨ ਕਰ ਲੈ ਤੇ ਜਾਂ ਜਾਂ ਜਿਹੜੇ ਰਾਹ ਤੂੰ ਚੱਲਦਾ ਉੱਤੇ ਇੱਕ ਪਾਸੇ ਆ ਜਾ, ਇੱਧਰ ਆ ਜਾ ਜਾਂ ਉੱਧਰ ਆ ਜਾ। ਆਂਦਾ ਮਹਾਰਾਜ ਕਿਰਪਾ ਕਰ ਦਿਓ, ਮੈਨੂੰ ਤਾਂ ਗੁਰੂ ਨਾਨਕ ਦੇ ਘਰ ਦਾ ਸਿੱਖ ਹੀ ਬਣਾ ਲਓ। ਮੈਂ ਹਰ ਰੋਜ਼ ਆਪ ਜੀ ਦੇ ਕਥਾ ਪ੍ਰਵਚਨ ਮੈਂ ਸਰਵਣ ਕਰਦਾ ਆ ਰਿਹਾ। ਮੈਂ ਗੁਰੂ ਨਾਨਕ, ਮੈਂ ਕੋਈ ਜ਼ਬਰਦਸਤੀ ਨਹੀਂ ਮੈਂ ਬਣਨਾ ਚਾਹੁੰਦਾ, ਮੈਂ ਤਾਂ ਗੁਰੂ ਨਾਨਕ ਦੇ ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਧਾਰਨ ਕਰਨੀ ਚਾਹੁੰਦਾ। ਤੇ ਉਸੇ ਵਕਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿ ਐਂ ਕਰ ਫਿਰ ਆਹ ਖੁੰਡੀ ਲਾਹ ਕੇ ਇੱਕ ਪਾਸੇ ਰੱਖ ਦੇ। ਉਹਨੇ ਖੁੰਡੀ ਗੁਰੂ ਸਾਹਿਬ ਦਾ ਬਚਨ ਮੰਨ ਕੇ ਖੁੰਡੀ ਲਾਹ ਕੇ ਰੱਖ ਦਿੱਤੀ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਸ ਗੁਰਮੁਖ ਪਿਆਰੇ ਨੂੰ ਪੰਜ ਤੀਰ ਬਖਸ਼ਿਸ਼ ਕੀਤੇ। ਐਂ ਕਰੀ ਗੁਰਸਿੱਖਾ, ਅੰਮ੍ਰਿਤ ਵੇਲੇ ਉੱਠਿਆ ਕਰੀ, ਇਸ਼ਨਾਨ ਪਾਣੀ ਕਰਿਆ ਕਰੀ, ਨਾਮ ਜਪਿਆ ਕਰੀ, ਬਾਣੀ ਪੜ੍ਹਿਆ ਕਰੀ, ਇਹਨਾਂ ਸ਼ਸਤਰਾਂ ਦੀ ਪੂਜਾ ਕਰਨੀ ਹੈ।
ਸ਼ਸਤਰਾਂ ਦੀ ਪੂਜਾ ਕਰੇਗਾ, ਅਰਦਾਸ ਕਰੇਗਾ, ਕੋਈ ਵੀ ਸੰਕਟ ਆਵੇਗਾ, ਕਿਸੇ ਕਾਰਜ ਵਾਸਤੇ ਵੀ ਅਰਦਾਸ ਕਰੇਗਾ, ਅਸੀਂ ਹਾਜ਼ਰ ਹੋਵਾਂਗੇ। ਮਹਾਰਾਜ ਨੇ ਸ਼ਸਤਰਾਂ ਦੇ ਨਾਲ ਭਾਈ ਦੇਸੂ ਨੂੰ ਇਹ ਬਚਨ ਵੀ ਦਿੱਤੇ। ਇਸੇ ਤਰ੍ਹਾਂ ਜਦੋਂ ਭਾਈ ਦੇਸੂ ਗੁਰੂ ਨਾਨਕ ਦੇ ਘਰ ਦਾ ਸਿੱਖ ਸੱਜ ਗਿਆ, ਸੰਗਤਾਂ ਦੇ ਨਾਲ ਨਾਲ ਪਿੰਡ ਦੇ ਬਾਣੀਏ ਲੋਕ, ਜਿਨ੍ਹਾਂ ਨੂੰ ਆਪਾਂ ਹਿੰਦੂ ਲੋਕ ਵੀ ਕਹਿ ਦਿੰਦੇ ਹਾਂ, ਉਹ ਵੀ ਇੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਰਨਾਂ ਜਾ ਕੇ ਇਹਨਾਂ ਨੇ ਵੀ ਬੜੀ ਸੇਵਾ ਕੀਤੀ ਹੈ। ਤੇ ਇਹਨਾਂ ਨੂੰ ਮਹਾਰਾਜ ਨੇ ਬਚਨ ਕੀਤਾ ਵੀ ਭਾਈ ਤੁਸੀਂ ਦੱਸੋ ਕੀ ਚਾਹੁੰਦੇ ਹੋ? ਆਂਦਾ ਮਹਾਰਾਜ ਵੀ ਬਸ ਆਪਣੇ ਚਰਨੀ ਲਾ ਲਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਮਹਾਰਾਜ ਕਹਿੰਦਾ ਜੇ ਤੁਸੀਂ ਗੁਰੂ ਨਾਨਕ ਦੇ ਘਰ ਦੀ ਸਿੱਖੀ ਕਮਾਉਣੀ ਹੈ, ਤੁਸੀਂ ਵੀ ਸਿੱਖ ਸਜੋ। ਆਂਦਾ ਮਹਾਰਾਜ ਹਿੰਦੂ ਲੋਕ ਬਾਣੀਏ ਆ, ਸਾਡੇ ਵਿਆਹ ਨਹੀਂ ਹੋਣੇ ਜੇ ਅਸੀਂ ਸਿੱਖ ਬਣ ਗਏ। ਮਹਾਰਾਜ ਨੇ ਬਚਨ ਕੀਤਾ, ਤੁਹਾਡਾ ਇੱਕ ਵਿਆਹ ਕੀ, ਤੁਹਾਡੇ ਚਾਰ ਚਾਰ ਵਿਆਹ ਹੋਣਗੇ।
ਵਾਹਿਗੁਰੂ
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨ ਅਟੱਲ ਨੇ, ਝੂਠ ਨਹੀਂ।
ਜੀ।
ਪਿੰਡ ਦੇ ਵਿੱਚ ਅਜੇ ਵੀ ਕੇਸਾਧਾਰੀ ਬਾਣੀਏ ਹੈਗੇ ਨੇ ਜਿਨ੍ਹਾਂ ਦੇ ਵਿਆਹ ਹੋਏ ਨੇ।
ਅੱਛਾ ਜੀ।
ਇਹਦੇ ਵਿੱਚ ਕੋਈ ਜਦੋਂ ਵੀ ਤੁਸੀਂ ਕਹੋ ਅਸੀਂ ਬੁਲਾ ਕੇ ਤੁਹਾਡੀ ਗੱਲਬਾਤ ਵੀ ਕਰਾ ਸਕਦੇ ਹਾਂ। ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੇ ਕੇਸ ਵੀ ਰੱਖੇ ਨੇ, ਪੱਗਾਂ ਵੀ ਬੰਨ੍ਹਦੇ ਨੇ। ਦੂਜੀ ਬੇਨਤੀ, ਅੱਜ ਤਾਂ ਤੁਸੀਂ ਜਿਵੇਂ ਆਪਾਂ ਆਪ ਸਿਆਣੇ ਮੋਹਤਬਰ ਬੰਦੇ ਬੈਠੇ, ਆਪਣੇ ਬੱਚੇ ਸਿੱਖੀ ਤੋਂ ਕੁਰਾਹੇ ਪੈ ਰਹੇ ਨੇ, ਉਹਨਾਂ ਦੀ ਜਿਹੜੀ ਬਾਣੀਆਂ ਦੀ ਪੀੜ੍ਹੀ, ਉਹਨਾਂ ਦੇ ਵਿੱਚ ਬੱਚੇ ਜਿਹੜੇ ਨੇ ਕੇਸਾਂ ਧਾਰੀ, ਜਿਹੜੇ ਨਵੇਂ ਬੱਚੇ ਨੇ ਉਹ ਤਾਂ ਨਹੀਂ ਨਵੇਂ ਹੋਏ ਸਿੱਖ, ਪਰ ਉਹ ਇੱਕ ਬਚਨ ਕਮਾਉਂਦੇ ਜ਼ਰੂਰ ਆ ਰਹੇ ਆ।
ਬਿਲਕੁਲ ਜੀ। ਜੀ।
ਉਹਨਾਂ ਦੇ ਘਰ ਕੋਈ ਬੱਚਾ ਜਨਮ ਲਵੇ, ਇੱਥੇ ਆ ਕੇ ਅਰਦਾਸ ਕਰਨਗੇ, ਹੁਕਮਨਾਮਾ ਗੁਰੂ ਸਾਹਿਬ ਦਾ ਸਰਵਣ ਕਰਨਗੇ, ਉਹ ਹੁਕਮਨਾਮੇ ਤੇ ਬੱਚੇ ਦਾ ਨਾਮ, ਬੱਚੇ ਦਾ ਨਾਮ ਸਿੰਘ ਰੱਖਣਾ, ਲੜਕੀ ਦਾ ਨਾਮ ਕੌਰ ਰੱਖਣਾ। ਇਹ ਸਿੰਘ ਬਾਣੀ ਵੱਜਦੇ ਨੇ।
ਠੀਕ ਹੈ ਜੀ।
ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨਾਂ ਤੇ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਪਿੰਡ ਦੇ ਬਾਣੀਆਂ ਆਪਣੇ ਵੱਲੋਂ ਮਨਾਉਂਦੇ ਨੇ।
ਅੱਛਾ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦੀ ਗੁਰਪੁਰਬ ਇਹ ਬਾਣੀਆਂ ਆਪਣੇ ਵੱਲੋਂ ਮਨਾਉਂਦੇ ਨੇ। ਫਿਰ ਤੁਹਾਡਾ ਗੁਰੂ ਮਹਾਰਾਜ ਭਲਾ ਕਰੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਕਾਸ਼ ਦਿਹਾੜਾ ਇਹ ਬਾਣੀਆਂ ਆਪਣੇ ਵੱਲੋਂ ਮਨਾਉਂਦੇ ਨੇ। ਐਡੀ ਵੱਡੀ ਇਹਨਾਂ ਨੂੰ ਸਰਧਾ, ਦੁਸਹਿਰੇ ਤੇ ਵੀ ਲੰਗਰ ਲਾਉਂਦੇ ਨੇ। ਇਹਨਾਂ ਸਾਰੇ ਸਮਾਗਮਾਂ ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੇ ਭੋਗ ਪਵਾ ਕਰਾ ਕੇ ਲੰਗਰ ਪੱਕਾ ਲਾਉਂਦੇ ਨੇ। ਇਹ ਗੁਰੂ ਮਹਾਰਾਜ ਇਹ ਸੰਖੇਪ ਇਤਿਹਾਸ ਇਹ ਆ, ਦੇਸੂ ਚਹਿਲ ਸੀ, ਉਹਨੂੰ ਸਿੱਖੀ ਬਖਸ਼ੀ, ਬਾਣੀਆਂ ਨੂੰ ਸਿੱਖੀ ਬਖਸ਼ੀ। ਸਮਾਂ ਪਿਆ ਜੀ। ਇਹ ਕੋਈ ਜਿਹੜਾ ਦੇਸੂ ਚਹਿਲ ਸੀ, ਘਰ ਦੇ ਵਿੱਚ ਜਦੋਂ ਪੀਰ ਦੀ ਮੰਨਤਾ ਕਰਦੇ, ਇਹਦੇ ਘਰੇ ਢਿੱਲ ਮੱਥ ਹੋਣ ਲੱਗ ਗਈ। ਮੈਂ ਲੰਮਾ ਸੇ ਨਾ ਚੱਲਾਂ, ਇੱਥੇ ਤੱਕ ਉਹ ਬਿਮਾਰੀ ਤੇ ਆ ਕੇ ਉਹਦੇ ਘਰ ਵਾਲੀ ਨੇ ਉਹ ਪੀਰ ਜਿਹੜੇ ਭੰਨ ਤੋੜ ਕੇ ਅੱਗ 'ਚ ਸਿੱਟ ਦਿੱਤੇ। ਜਦੋਂ ਤੱਕ ਇਹ ਗਲਤੀ ਉਹ ਕਰ ਚੁੱਕਾ ਸੀ, ਉਦੋਂ ਤੱਕ ਮਹਾਰਾਜ ਪਿੰਡ ਖਿਆਲੇ ਹੋ ਕੇ ਮੌੜ ਪਹੁੰਚ ਚੁੱਕੇ ਸਨ। ਗੁਰੂ ਸਾਹਿਬ ਬਚਨ ਕਰ ਰਹੇ ਸਨ, ਕਥਾ ਕਰ ਰਹੇ ਸਨ ਮੌੜ। ਉਹ ਅੰਤਰਜਾਮੀ ਸਨ, ਘਰ ਘਰ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਉਹ ਕਥਾ ਕਰਦਿਆਂ ਕਰਦਿਆਂ ਮਹਾਰਾਜ ਨੇ ਬਚਨ ਕਰਤਾ, ਚਹਿਲੋ ਤੁਹਾਡੀ ਜੜ੍ਹ ਪੁੱਟੀ ਜਾ। ਸੰਗਤ ਵਿੱਚ ਕੁਦਰਤੀ ਤੌਰ ਤੇ ਜਦੋਂ ਗੁਰੂ ਮਹਾਰਾਜ ਨੇ ਚਹਿਲਾਂ ਦੀ ਲਾਜ ਰੱਖੀ, ਚਹਿਲਾਂ ਦੀ ਲੜਕੀ ਬੈਠੀ ਸੀ, ਉਹ ਹੱਥ ਜੋੜ ਕੇ ਖੜੀ ਹੋ ਗਈ। ਉਹ ਕਹਿੰਦੀ, ਮਹਾਰਾਜ ਆਪ ਗੁਰੂ ਨਾਨਕ ਦੇ ਨੌਵੀਂ ਗੱਦੀ ਦੇ ਵਾਰਸ ਹੋ, ਜਗਤ ਜਲੰਦੇ ਦਾ ਆਧਾਰ ਕਰਨ ਵਾਸਤੇ ਆਏ ਹੋ ਤੇ ਚਹਿਲਾਂ ਦੀਆਂ ਤੁਸੀਂ ਜੜ੍ਹਾਂ ਪੁੱਟੀ ਜਾਂਦੇ ਹੋ, ਵੀ ਇਹ ਗੱਲ ਗਈ ਕਿੱਧਰ ਨੂੰ? ਉਹ ਲੜਕੀ ਨੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ। ਮਹਾਰਾਜ ਕਹਿੰਦੇ ਆ, ਬੇਟਾ ਤੂੰ ਚਹਿਲਾਂ ਦੀ ਲਾਜ ਰੱਖ।
ਬਚਨ ਤਾਂ ਬੜਾ ਕਸੂਤਾ ਗੁੱਸੇ ਦੇ ਵਿੱਚ ਆ ਕੇ ਹੋ ਗਿਆ ਸੀ, ਪਰ ਹੁਣ ਸਾਡਾ ਉਹਨਾਂ ਚਹਿਲਾਂ ਤੋਂ ਭਾਵ ਹੈ ਜਿਨ੍ਹਾਂ ਦੇ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਸਤਰਾਂ ਦੀ ਬੇਅਦਬੀ ਕੀਤੀ ਹੈ, ਉਹਨਾਂ ਚਹਿਲਾਂ ਦੀ ਜੜ ਪੁੱਟੀ ਜਾਵੇ।
ਉਹ ਇੱਕ ਪਰਿਵਾਰ ਤੇ ਆ ਗਿਆ ਫਿਰ।
ਉਹਨਾਂ ਦਾ ਇੱਕ ਪਰਿਵਾਰ ਤੇ ਆ ਗਿਆ ਜੀ। ਉਹ ਗੁਰੂ ਮਹਾਰਾਜ ਦਾ ਬਚਨ ਟਲ ਹੋਇਆ ਜੀ। ਇਹ ਜਿਹੜਾ ਸੀ ਦੇਸੂ ਚਹਿਲ ਪਿੰਡ ਸਤੌਜ ਵਿਆਹਿਆ ਹੋਇਆ ਸੀ, ਆਹ ਲਾਗੇ ਆਪਣੇ ਚੀਮਿਆਂ ਦੀ। ਇੱਥੇ ਸਾਲੇ ਤੇ ਭਣੋਜੇ ਦੀ ਕਿਸੇ ਗੱਲੋਂ ਆਪਸ 'ਚ ਬਹਿਸ ਪਾ ਗਈ। ਉਹਨਾਂ ਨੇ ਇਹਦਾ ਪਰਿਵਾਰ ਮਾਰਤਾ ਚੱਕ ਕੇ, ਉਹਨਾਂ ਚੱਕ ਕੇ ਉਹਦਾ ਪਰਿਵਾਰ ਮਾਰਤਾ। ਆਹ ਸਾਰਾ ਇਤਿਹਾਸ ਇੱਥੇ ਲਿਖਿਆ ਜੀ। ਇਸੇ ਤਰ੍ਹਾਂ ਉਹ ਬੇਮੁਖ ਹੋਇਆ, ਉਹਦੀ ਵੰਸ਼ ਖਤਮ ਹੋ ਗਈ। ਬਾਣੀਆਂ ਨੂੰ ਗੁਰੂ ਮਹਾਰਾਜ ਨੇ ਸਿੱਖੀ ਬਖਸ਼ੀ, ਬਾਣੀਆਂ ਅੱਜ ਵੀ ਮੰਨਦੇ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਸਾਰਾ ਨਗਰ ਚੜ੍ਹਦੀ ਕਲਾ ਬੜੀ ਗੁਰੂ ਮਹਾਰਾਜ ਦੀ ਕਿਰਪਾ। ਇਹ ਗੁਰੂ ਸਾਹਿਬ ਦਾ ਮੇਨ ਇਤਿਹਾਸ ਹੈ ਜੀ। ਬਾਣੀਆਂ ਨੂੰ ਸਿੱਖੀ ਬਖਸ਼ੀ, ਦੇਸੂ ਚੇਲ ਉਹ ਬੇਮੁਖ ਹੋ ਗਿਆ, ਉਹਦਾ ਸਾਰਾ ਪਰਿਵਾਰ ਖਤਮ ਹੋ ਗਿਆ। ਧੰਨਵਾਦ ਤੁਹਾਡਾ ਜੀ ਆਇਆਂ ਨੂੰ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਦਰ ਕਰੋ ਨਾਮ ਬਾਣੀ ਦੀਆਂ ਦਾਤਾਂ, ਗੁਰਸਿੱਖੀ ਜੀਵਨ ਭਰੋਸਾ, ਗੁਰੂ ਘਰ ਆਪ ਸੰਗਤਾਂ ਨੂੰ ਪੰਥ ਦੀ ਸੇਵਾ ਕਰਨ ਦਾ ਗੁਰੂ ਪਾਤਸ਼ਾਹ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸੋ ਬਾਬਾ ਨਿਰਮਲ ਸਿੰਘ ਜੀ ਜਿਹੜੇ ਇੱਥੇ ਦੇ ਹੈੱਡ ਗ੍ਰੰਥੀ ਨੇ, ਉਹਨਾਂ ਤੋਂ ਆਪਾਂ ਨੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਲਈ ਆ। ਪੂਰਨ ਇਤਿਹਾਸ ਉਹਨਾਂ ਨੇ ਸਾਨੂੰ ਸੁਣਾਇਆ, ਕਿਉਂਕਿ ਜੇ ਆਪਾਂ ਇਹਨੂੰ ਬਰੀਕੀ ਦੇ ਨਾਲ ਇਤਿਹਾਸ ਨੂੰ ਵਾਚਣਾ ਚਾਹੁੰਦੇ ਹਾਂ ਤਾਂ ਉਹਦੇ ਵਾਸਤੇ ਤਾਂ ਕਈ ਘੰਟੇ ਜਾਂ ਕਈ ਦਿਨ ਵੀ ਉਹ ਘੱਟ ਪੈਂਦੇ ਨੇ।
ਜੀ।
ਸੰਖੇਪ ਦੇ ਵਿੱਚ ਤੁਹਾਨੂੰ ਇਤਿਹਾਸ ਹੈ ਜਿਹੜਾ ਉਹ ਸੁਣਾਇਆ। ਆਓ ਗੁਰੂ ਸਾਹਿਬ ਦੇ ਦਰਸ਼ਨ ਆਪਾਂ ਅੰਦਰ ਜਾ ਕੇ ਕਰਦੇ ਹਾਂ।
ਆਓ ਜੀ।
ਇਹ ਇਤਿਹਾਸ ਆਸ ਕਰਦੇ ਹਾਂ ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ। ਜੇ ਇਤਿਹਾਸ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡਾ ਮੈਸੇਜ ਇੱਕ ਹੀ ਹੈ ਕਿ ਜਿਸ ਤਰ੍ਹਾਂ ਇਹ ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਦੀ ਜਾਣਕਾਰੀ ਹੋਵੇ ਤੇ ਇਹ ਪਤਾ ਲੱਗੇ ਕਿ ਸਾਡੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਸਾਡੇ ਕਿਹੜੇ ਕਿਹੜੇ ਗੁਰੂ ਸਾਹਿਬ ਆਏ ਨੇ। ਫਿਰ ਅਸੀਂ ਉਹਨਾਂ ਦੇ ਦਰਸ਼ਨ ਦਿਦਾਰੇ ਕਰਕੇ ਜਿਹੜਾ ਜੀਵਨ ਹੈ ਉਹਦਾ ਉਹ ਸਫਲਾ ਕਰ ਸਕਦੇ ਹਾਂ। ਸੋ ਅਗਰ ਸਿੱਖ ਇਤਿਹਾਸ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਇਸੇ ਪੜਾਅ ਦਰ ਪੜਾਅ ਅਗਲੇ ਕਿਸੇ ਹੋਰ ਗੁਰੂ ਘਰ ਦੇ ਇਤਿਹਾਸ ਦੇ ਨਾਲ ਲੈ ਕੇ ਉੱਥੋਂ ਦੇ ਪ੍ਰਬੰਧਕਾਂ ਨੂੰ ਤੁਹਾਡੇ ਨਾਲ ਜੁੜ ਸਕੀਏ। ਸੋ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ।